ਅੱਜ ਅਸੀਂ ਕਹਾਣੀ ਕਰਾਂਗੇ ਬਾਗਾਂ ਦਾ ਰਾਖਾ। ਇਹ ਕਹਾਣੀ ਸੁਜਾਨ ਸਿੰਘ ਦੀ ਹੈ। ਇਸ ਕਹਾਣੀ ਦਾ ਕਹਾਣੀਕਾਰ ਹੈ ਸੁਜਾਨ ਸਿੰਘ। ਜਦੋਂ ਅਸੀਂ ਸੁਜਾਨ ਸਿੰਘ ਦੀ ਗੱਲ ਕਰਦੇ ਹਾਂ ਤੇ ਸੁਜਾਨ ਸਿੰਘ ਦੀ ਕੁਲਫੀ ਕਹਾਣੀ ਬਹੁਤ ਪ੍ਰਸਿੱਧ ਕਹਾਣੀ ਆ। ਸੁਜਾਨ ਸਿੰਘ ਨੇ ਜਿੰਨਾ ਵੀ ਸਾਹਿਤ ਰਚਿਆ, ਉਹ ਪ੍ਰਤੀਬੱਧ ਸਾਹਿਤ ਲਿਖਿਆ, ਕਮਿਟਡ ਸੀ। ਸਾਡੀ ਦੇਖੋ ਸੁਸਾਇਟੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਦੋ ਵਰਗ ਨੇ। ਇੱਕ ਜਿਹੜੀ ਹੈ ਅਪਰ ਕਲਾਸ, ਇੱਕ ਲੋਅਰ ਕਲਾਸ, ਜਿਨ੍ਹਾਂ ਨੂੰ ਅਸੀਂ ਨਿਮਨ ਜਾਤੀ ਕਹਿ ਦਿੰਦੇ ਆ, ਦਲਿਤ ਵਰਗ ਕਹਿ ਦਿੰਦੇ ਆ। ਸੋ ਬੱਚਿਓ, ਇਹ ਜਿਹੜੀ ਕਹਾਣੀ ਹੈ ਬਾਗਾਂ ਦਾ ਰਾਖਾ, ਇਹ ਸਾਡੇ ਕੋਲ ਇੱਕ ਦਲਿਤ ਵਰਗ ਪ੍ਰਤੀ ਜੋ ਉਹਨਾਂ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ ਸਦੀਆਂ ਤੋਂ, ਉਸ ਨੂੰ ਸੰਬੋਧਿਤ ਕੀਤੀ ਗਈ ਆ। ਤੇ ਦੂਸਰਾ ਜਿਹੜਾ 1947 ਦੀ ਵੰਡ ਹੈ, ਉਹਦੇ ਸਮੇਂ ਜਿਹੜੇ ਲੋਕ ਉੱਜੜ ਕੇ ਇਸ ਪਾਸੇ ਆਏ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੁੰਦਾ ਸੀ, ਉਹਨਾਂ ਨੂੰ ਕਿਹੋ ਜਿਹੀਆਂ ਸਮੱਸਿਆਵਾਂ ਆਈਆਂ। ਸੋ ਸੁਜਾਨ ਸਿੰਘ ਨੇ ਜਿੰਨਾ ਵੀ ਸਾਹਿਤ ਰਚਿਆ, ਉਹ ਸਾਰਾ ਹੀ ਕਮਿਟਡ ਹੋ ਕੇ ਲਿਖਿਆ, ਪ੍ਰਤੀਬੱਧ ਹੋ ਕੇ ਲਿਖਿਆ। ਜਿਨ੍ਹਾਂ ਲੋਕਾਂ ਦਾ ਸ਼ੋਸ਼ਣ ਹੁੰਦਾ, ਉਹਨਾਂ ਨੂੰ ਮੁੱਖ ਰੱਖ ਕੇ ਲਿਖਿਆ। ਇਸ ਕਹਾਣੀ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਬਹਾਦਰ ਸਿੰਘ, ਜਿਹਨੂੰ ਬਾਰੂ ਕਹਿ ਕੇ ਬੁਲਾਇਆ ਜਾਂਦਾ, ਉਹ ਪਾਕਿਸਤਾਨ ਦੀ ਵੰਡ ਵੇਲੇ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਦੇ ਵਿੱਚ ਆ ਜਾਂਦਾ ਤੇ ਉਹਦੇ ਘਰ ਦੀ ਹਾਲਤ ਜਿਹੜੀ ਹੈ ਬਹੁਤ ਮਾੜੀ ਹੈ, ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਇਸ ਕਰਕੇ ਉਹ ਲਗਾਠਾਂ ਦੇ ਬਾਗਾਂ ਦੀ ਰਾਖੀ ਕਰਦਾ। ਔਰ ਬਾਗਾਂ ਦਾ ਮਾਲਕ ਕੌਣ ਹੈ? ਲਾਲੂ ਸ਼ਾਹ। ਤੇ ਹੁਣ ਇਹ ਜਿਹੜਾ ਬਹਾਦਰ ਹੈ, ਬਾਰੂ ਹੈ, ਇਹ ਇੱਕ ਵਧੀਆ ਪਰਿਵਾਰ ਦੇ ਵਿੱਚੋਂ ਪਾਕਿਸਤਾਨ ਤੋਂ ਆਉਂਦਾ। ਉਹਦਾ ਭਰਾ ਜਿਹੜਾ ਉੱਥੇ ਹਲ ਵਾਹੁੰਦਾ ਸੀਗਾ, ਹਲ ਵਾਹਕ ਦਾ ਕੰਮ ਕਰਦਾ ਸੀ, ਤੇ ਹੁਣ ਇੱਥੇ ਆ ਕੇ ਉਹਨੂੰ ਪਾਂਡੀ ਦਾ ਕੰਮ ਜਿਹੜਾ ਕਰਨਾ ਪੈਂਦਾ, ਜਿਸ ਤਰ੍ਹਾਂ ਕੁਲੀ ਹੁੰਦਾ ਆ, ਭਾਰ ਚੁੱਕਣਾ। ਤੇ ਕਦੇ ਉਹਨੂੰ ਕੰਮ ਮਿਲਦਾ ਭਰਾ ਨੂੰ, ਕਦੇ ਨਹੀਂ ਮਿਲਦਾ। ਇਸੇ ਤਰ੍ਹਾਂ ਉਹਦੀ ਭਰਜਾਈ ਮਹਿੰਗੀ ਆ, ਮਹਿੰਗੀ ਦੇ ਬੱਚੇ ਆ, ਮਾਂ ਆ ਬਾਰੂ ਦੀ, ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਦੋਏ ਗੋਹਾ ਕੂੜਾ ਜਿਹੜਾ ਆ ਕਰਦੀਆਂ ਤੇ ਘਰ ਦਾ ਔਖਾ ਸੌਖਾ ਗੁਜ਼ਾਰਾ ਕਰਦੀਆਂ। ਤੇ ਇੱਕ ਜਿਹੜਾ ਹੈ ਕਲਰਕਾਂ ਦਾ ਟੋਲਾ, ਉਹ ਬਾਗ ਦੇ ਕੋਲੋਂ ਲੰਘਦਾ ਆ ਤੇ ਉਹ ਸੈਰ ਕਰਨ ਜਾਂਦੇ ਨੇ ਕਲਰਕ। ਤੇ ਬਾਰੂ ਜਿਹੜਾ ਹੈ ਬਹਾਦਰ ਸਿੰਘ, ਇਹਦੀ 15-16 ਸਾਲ ਦੀ ਉਮਰ ਹੁੰਦੀ ਆ, ਇਹਨੂੰ ਉਹ ਮਜ਼ਾਕ ਕਰਦੇ ਆ। ਬਾਰੂ ਨੂੰ ਘਰੋਂ ਕੋਈ ਰੋਟੀ ਦੇਣ ਨਹੀਂ ਆਉਂਦਾ।
ਤੇ ਜਦੋਂ ਰੋਟੀ ਨਹੀਂ ਦੇਣ ਆਉਂਦਾ, ਉਹ ਕੀ ਕਰਦਾ ਆ, ਜਿਹੜੇ ਲਗਾਠ ਹੁੰਦੇ ਆ, ਲਗਾਠ ਖਾਈ ਜਾਂਦਾ। ਲਗਾਠ ਇੱਕ ਫਰੂਟ ਆ, ਇੱਕ ਫਲ ਆ, ਜਿਹੜਾ ਹੁਣ ਸਾਡੇ ਘਰਾਂ ਚੋਂ ਖਤਮ ਹੋ ਗਿਆ। ਅੱਗੇ ਆਮ ਘਰਾਂ 'ਚ ਹੁੰਦੇ ਸੀ ਲਗਾਠ। ਤੇ ਉਹ ਬਾਰੂ ਲਗਾਠ ਖਾ ਲੈਂਦਾ, ਜਿਹਦੇ ਨਾਲ ਉਹਨੂੰ ਗਰਮੀ ਹੋ ਜਾਂਦੀ ਆ। ਦੂਸਰਾ ਬਰਸਾਤ ਦਾ, ਹੁਮਸ ਦਾ ਮੌਸਮ ਹੁੰਦਾ, ਜਿਹਦੇ ਕਰਕੇ ਮੱਛਰਾਂ ਦੇ ਨਾਲ ਉਹਨੂੰ ਬੁਖਾਰ ਹੋ ਜਾਂਦਾ ਆ। ਪਰ ਉਹਦੀ ਮਜਬੂਰੀ ਕੀ ਆ? ਕੰਮ ਕਰਨਾ, ਰਾਖੀ ਕਰਨੀ। ਤੇ ਉਹ ਰਾਖੀ ਕਰਦਾ ਆ। ਇੱਕ ਦਿਨ ਉਹਨੂੰ ਇੰਨਾ ਜ਼ਿਆਦਾ ਬੁਖਾਰ ਹੋ ਜਾਂਦਾ, ਉਹ ਆਪਣੇ ਘਰ ਨੂੰ ਚਲੇ ਜਾਂਦਾ ਆ। ਉਹਦਾ ਕਾਰਨ ਵੀ ਕੀ ਆ? ਉਹਦਾ ਜਿਹੜਾ ਮਾਲਕ ਆ, ਲਾਲੂ ਸ਼ਾਹ ਆ, ਉਹਨੂੰ ਗਾਲਾਂ ਕੱਢਦਾ ਆ ਵੀ ਤੂੰ ਚੰਗੀ ਤਰੀਕੇ ਨਾਲ ਰਾਖੀ ਨਹੀਂ ਕਰਦਾ, ਤੂੰ ਲਗਾਠਾਂ ਖਾਈ ਜਾਂਦਾ ਆ। ਲਾਲੂ ਸ਼ਾਹ ਨੂੰ ਇਹ ਵੀ ਪਤਾ ਆ ਵੀ ਜਿਹੜੇ ਮੇਰੇ ਬਾਗ ਵਾ, ਇਹਨਾਂ ਦੀ ਰਾਖੀ ਇਹੀ ਬੰਦਾ ਕਰ ਸਕਦਾ, ਉਹ ਆਪ ਨਹੀਂ ਕਰ ਸਕਦਾ। ਉਹ ਦੂਜੇ ਪਾਸਿਓਂ ਡਰਦਾ ਵੀ ਆ ਲਾਲੂ ਸ਼ਾਹ ਕਿ ਇਹ ਮੁੰਡਾ ਜੇ ਚਲਾ ਗਿਆ ਤਾਂ ਮੇਰੇ ਬਾਗਾਂ ਦੀ ਰਾਖੀ ਕੌਣ ਕਰੂਗਾ, ਬਾਗ ਜਿਹੜੇ ਮੇਰੇ ਚਮਗਿੱਦੜਾਂ ਨੇ ਉਜਾੜ ਦੇਣੇ ਆ। ਤੇ ਹੁੰਦਾ ਕੀ ਆ, ਉਹ ਬੱਚਾ ਜਦੋਂ ਲਾਲੂ ਸ਼ਾਹ ਨੂੰ ਗਾਲਾਂ ਕੱਢਦਾ ਆ ਤੇ ਬਾਰੂ ਆਪਣੇ ਘਰ ਨੂੰ ਚਲੇ ਜਾਂਦਾ ਆ। ਇੱਕ ਤਾਂ ਉਹਨੂੰ ਰੋਟੀ ਨਹੀਂ ਮਿਲਦੀ, ਭੁੱਖਾ ਹੁੰਦਾ ਆ। ਤੇ ਉਹਦੀ ਮਾਂ ਉਹਨੂੰ ਕਹਿੰਦੀ ਆ ਵੀ ਤੂੰ ਕਿਉਂ ਆ ਗਿਆ? ਕਹਿੰਦਾ ਵੀ ਮੈਨੂੰ ਲਾਲੂ ਸ਼ਾਹ ਨੇ ਗਾਲਾਂ ਕੱਢੀਆਂ ਸੀ। ਹੁਣ ਬਾਰੂ ਦੀ ਮਾਂ ਕਹਿੰਦੀ ਵੀ ਤੇਰੀ ਕਿਹੜਾ ਲੱਤ ਟੁੱਟ ਗਈ? ਕਹਿੰਦਾ ਜਦੋਂ ਅਸੀਂ ਪਾਕਿਸਤਾਨ 'ਚ ਸੀਗੇ, ਜਦੋਂ ਮੇਰੇ ਭਰਾ ਨੂੰ ਗਾਲਾਂ ਕੱਢੀਆਂ ਸੀ ਤਾਂ ਉਹਨੇ ਵੀ ਉਹਦੇ ਬਦਲੇ ਦੇ ਵਿੱਚ ਬੋਲਿਆ ਸੀ ਕਿ ਗੁੱਸਾ ਕੀਤਾ ਸੀਗਾ। ਕਹਿੰਦੀ ਹੁਣ ਉਹ ਗੱਲ ਨਹੀਂ ਹੈਗੀ ਵੀ ਜਦੋਂ ਪਾਕਿਸਤਾਨ 'ਚ ਸੀਗੇ ਅਸੀਂ, ਉਸ ਵੇਲੇ ਹਾਲਾਤ ਸਾਡੇ ਵੱਖਰੇ ਸੀਗੇ, ਤੇਰੀ ਕਿਹੜੀ ਕਹਿੰਦਾ ਲੱਤ ਟੁੱਟ ਗਈ ਆ। ਤੇ ਦੂਜੇ ਪਾਸੇ ਕੀ ਆ ਕਿ ਜਿਹੜਾ ਉਹਨਾਂ ਦਾ ਘਰ ਹੈ ਉਹ ਬਾਰੂ ਦੇ ਪੈਸਿਆਂ ਨਾਲ ਚੱਲਦਾ, ਕਿਉਂਕਿ ਬਾਰੂ ਨੂੰ 17 ਰੁਪਏ ਵਜਮੇ ਤਨਖਾਹ ਮਿਲਦੀ ਆ। ਤੇ ਬਾਰੂ ਦਾ ਜਿਹੜਾ ਭਰਾ ਆ, ਉਹਨੂੰ ਕਦੇ ਕੰਮ ਮਿਲ ਜਾਂਦਾ, ਕਦੇ ਨਹੀਂ ਮਿਲ ਜਾਂਦਾ। ਮਾਂ ਤੇ ਭਰਜਾਈ ਵੀ ਜਿਹੜੀਆਂ ਨੇ ਉਹ ਗੋਹਾ ਕੂੜਾ ਮਤਲਬ ਚੱਕਦੀਆਂ ਲੋਕਾਂ ਦੇ ਘਰਾਂ ਦਾ, ਤੇ ਉਹਨਾਂ ਨੂੰ ਵੀ ਕੋਈ ਵਜਮੇ ਪੈਸੇ ਨਹੀਂ ਮਿਲਦੇ। ਤੇ ਜਿਹੜੀ ਬਾਰੂ ਦੀ ਭਰਜਾਈ ਆ ਮਹਿੰਗੀ, ਉਹ ਵੀ ਗੁੱਸਾ ਕਰਦੀ ਆ ਕਿ ਇਹ ਕਿਉਂ ਆ ਗਿਆ, ਕਿਉਂਕਿ ਉਹਦੇ ਬੱਚਿਆਂ ਨੂੰ ਦੁੱਧ ਲਿਆਉਣ ਲਈ, ਦਵਾਈ ਲਿਆਉਣ ਲਈ, ਖਾਣੇ ਵਾਸਤੇ ਇਹ ਵਜਮੀ ਜਿਹੜੀ ਆ ਬਾਰੂ ਦੀ ਤਨਖਾਹ ਆਉਂਦੀ ਆ। ਤੇ ਜਦੋਂ ਦੀ ਮਹਿੰਗੀ ਦੇ ਬੱਚੇ ਹੋਏ ਆ, ਉਹ ਬਾਰੂ ਨਾਲ ਫਰਕ ਕਰਨ ਲੱਗ ਪੈਂਦੀ ਆ। ਬਾਰੂ ਦੀ ਮਾਂ ਇਹ ਚੀਜ਼ ਨੂੰ ਮਹਿਸੂਸ ਕਰਦੀ ਆ ਕਿ ਮਹਿੰਗੀ ਜਿਹੜੀ ਆ ਉਹ ਬਾਰੂ ਨਾਲ ਵਿਤਕਰਾ ਕਰਦੀ ਆ। ਫਿਰ ਜਦੋਂ ਹੁਣ ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਤੇਰੀ ਅਸੀਂ ਰੋਟੀ ਵੇਲੇ ਸਿਰ ਤੈਨੂੰ ਪੁੱਜਦੀ ਕਰ ਦਿਆ ਕਰਾਂਗੇ, ਤੂੰ ਜਾ ਚਲੇ ਜਾ।
ਭਈ ਪਰ ਭਰਾ ਉਹਦਾ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਮੁੰਡਾ ਆ ਗਿਆ ਕੋਈ ਗੱਲ ਨਹੀਂ। ਭਰਾ ਜਿਹੜਾ ਆਪਣੇ ਭਰਾ ਪ੍ਰਤੀ ਹਮਦਰਦੀ ਰੱਖਦਾ ਆ ਵੀ ਜੇ ਇਹ ਬਿਮਾਰ ਸੀ, ਆ ਗਿਆ, ਕੋਈ ਗੱਲ ਨਹੀਂ। ਪਰ ਬਾਰੂ ਕੀ ਕਰਦਾ ਆ, ਰਾਤ ਨੂੰ ਹੀ ਉੱਠ ਕੇ ਨਾ ਦੁਬਾਰਾ ਆਪਣਾ ਬਿਸਤਰਾ ਲੈ ਕੇ ਬਾਗਾਂ 'ਚ ਚਲੇ ਜਾਂਦਾ ਆ, ਬਾਗਾਂ ਦੀ ਰਾਖੀ ਕਰਦਾ। ਤੇ ਫਿਰ ਉਹ ਅਗਲੇ ਦਿਨ ਉਡੀਕ ਕਰਦਾ ਆ, ਉਹਦੀ ਨਾ ਮਾਂ ਆਉਂਦੀ ਆ ਨਾ ਭਰਜਾਈ ਆਉਂਦੀ ਆ। ਤੇ ਉਹ ਕੀ ਆ, ਫਿਰ ਦੁਬਾਰਾ ਲਗਾਠ ਖਾ ਲੈਂਦਾ ਆ। ਤੇ ਕਲਰਕ ਉਹਨੂੰ ਫੇਰ ਕਹਿੰਦੇ, ਤੂੰ ਹੁਣ ਜ਼ਿਆਦਾ ਲਗਾਠਾਂ ਖਾ ਲਈਆਂ ਹੋਣੀਆਂ ਆ, ਜਿਹਦੇ ਕਰਕੇ ਤੂੰ ਬਿਮਾਰ ਪਿਆ ਆ। ਤੇ ਫਿਰ ਉਹ ਕੀ ਕਰਦਾ ਆ, ਹੁਣ ਉਹਨੂੰ ਤਾਪ ਬਹੁਤ ਹੁੰਦਾ ਆ, ਸਰੀਰ ਉਹਦਾ ਟੁੱਟਦਾ ਹੈਗਾ ਆ। ਤੇ ਲੇਖਕ ਜਿਹੜਾ ਸਾਨੂੰ ਸੁਜਾਨ ਸਿੰਘ ਦੱਸਦਾ ਆ ਕਿ ਚਾਹੇ ਬਾਬਾ ਨਾਨਕ, ਕਬੀਰ, ਬੁੱਧ ਧਰਮ ਜਿਹੜਾ ਹੈ, ਉਹ ਸਾਰਿਆਂ ਦੇ ਵਿੱਚ ਜਾਤ ਪਾਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਪਰ ਜਿਹੜਾ ਸਾਡਾ ਜਾਤੀ ਵਿਵਸਥਾ ਹੈ, ਜਾਤੀ ਪਾਤੀ ਵਿਤਕਰੇ, ਉਹ ਖਤਮ ਨਹੀਂ ਹੋਏ। ਲੇਖਕ ਜਿਹੜਾ ਹੈ ਉਹ ਦਲਿਤ ਜਿਹੜੀ ਹੈਗੀ ਹੈ ਕਮਿਊਨਿਟੀ, ਉਹਦੇ ਨਾਲ ਕਮਿਟਡ ਹੈ, ਉਹਦੇ ਪ੍ਰਤੀ ਪ੍ਰਤੀਬੱਧ ਹੈ, ਉਹਨਾਂ ਬਾਰੇ ਲਿਖਦਾ, ਉਹਨਾਂ ਦੀਆਂ ਸਮੱਸਿਆਵਾਂ ਬਾਰੇ ਲਿਖਦਾ। ਇਹ ਘਟਨਾਵਾਂ ਦੇ ਵੇਰਵੇ ਜਿਹੜੇ ਆ ਭਾਵੇਂ ਲੇਖਕ ਨਾ ਵੀ ਪਾਉਂਦਾ, ਪਰ ਉਹਨੇ ਦੱਸਿਆ ਕਿ ਮਤਲਬ ਸਾਡੇ ਸਮਾਜ ਦਾ ਜਿਹੜਾ ਜਾਤੀ ਪਾਤੀ ਵਿਤਕਰਾ ਉਹ ਖਤਮ ਨਹੀਂ ਹੋਇਆ। ਸੋ ਇਸ ਤਰ੍ਹਾਂ ਉਹ ਵਿਤਕਰਿਆਂ ਦੀ ਵੀ ਗੱਲ ਲੇਖਕ ਕਰਦਾ ਇਸ ਕਹਾਣੀ ਦੇ ਵਿੱਚ। ਤੇ ਅਖੀਰ ਕੀ ਹੁੰਦਾ ਆ, ਮਤਲਬ ਲਾਲੂ ਸ਼ਾਹ ਨੂੰ ਹੁੰਦਾ ਕਿ ਇਹ ਵਾਪਸ ਆ ਗਿਆ ਬਾਰੂ ਤੇ ਮੇਰੇ ਬਾਗ ਉਜੜਨੋਂ ਬਚ ਗਏ। ਦੂਜੇ ਪਾਸੇ ਉਹਨੂੰ ਗਾਲਾਂ ਵੀ ਕੱਢਦਾ ਆ। ਤੇ ਇਸ ਤਰ੍ਹਾਂ ਕੀ ਹੁੰਦਾ, ਉਹ ਭੁੱਖ ਦੇ ਨਾਲ ਸਵੇਰਾ ਜਦੋਂ ਹੁੰਦਾ ਆ, ਉਹ ਜਿਹੜਾ ਬਾਰੂ ਆ ਉਹਦੀ ਮੌਤ ਹੋ ਜਾਂਦੀ ਆ। ਲੇਖਕ ਕਹਿੰਦਾ ਵੀ ਜਿਹੜਾ ਡਾਕੂ ਸੀ ਇਹਨੂੰ ਮਾਰਨ ਵਾਲਾ, ਉਹ ਤੇ ਘਰ ਸੁੱਤਾ ਪਿਆ। ਡਾਕੂ ਲੇਖਕ ਦੇ ਅਨੁਸਾਰ ਕੌਣ ਹੈ? ਲਾਲੂ ਸ਼ਾਹ, ਜਿਹਦੇ ਕਰਕੇ ਬਾਰੂ ਦੀ ਮੌਤ ਹੋਈ। ਤੇ ਇਸ ਤਰ੍ਹਾਂ ਜਿਹੜਾ ਹੈ ਬਾਰੂ ਬਾਗਾਂ ਦੀ ਰਾਖੀ ਕਰਦਾ ਭੁੱਖ ਦੇ ਨਾਲ ਕੀ ਹੁੰਦਾ ਆ, ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦਾ ਆ। ਤੇ ਇਸ ਤਰ੍ਹਾਂ ਸਾਨੂੰ ਇਸ ਕਹਾਣੀ ਦੇ ਵਿੱਚੋਂ ਲੇਖਕ ਨੇ ਦੱਸਿਆ ਵੀ ਜਿਹੜੇ ਸਾਡੇ ਆਰਥਿਕ ਸਮੱਸਿਆਵਾਂ, ਆਰਥਿਕ ਪਾੜਾ, ਜਾਤੀ ਪਾਤੀ ਵਿਤਕਰਾ ਔਰ ਜਿਹੜੇ ਪਾਕਿਸਤਾਨ ਤੋਂ ਲੋਕ ਉੱਜੜ ਕੇ ਆਏ, ਉਹਨਾਂ ਨੂੰ ਨਵੇਂ ਸਿਰੇ ਤੋਂ ਆਪਣਾ ਜੀਵਨ ਨਿਰਵਾਹ ਕਰਨ ਲਈ ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਗੁਜ਼ਰਨਾ ਪਿਆ। ਸੋ ਇਸ ਤਰ੍ਹਾਂ ਜਿਹੜਾ ਇਹ ਬਾਗਾਂ ਦਾ ਰਾਖਾ ਸੀ, ਆਖਰ ਮੌਤ ਦੇ ਮੂੰਹ 'ਚ ਜਾ ਪੈਂਦਾ ਹੈ।